ਸਹੀ ਕਿੱਥੇ ਆ?
ਸਹੀ ਦੁਕਾਨ ਤੇ ਹੀ ਆ।
ਬੰਦ ਕਰਕੇ ਫੇਰ ਅੰਦਰ ਆਈ। ਸ਼ਾਹ ਜੀ।
ਹਾਂਜੀ ਸਰ।
ਓ ਸ਼ਾਹ ਜੀ।
ਹਾਂਜੀ ਭੱਟੀ ਸਾਹਿਬ, ਹਾਂਜੀ।
ਕਿੱਥੇ ਜੇ?
ਮੇਰੇ ਕੋਲ ਆ।
ਹਾਂ, ਕਿੰਨਾ ਰੰਗ ਆਇਆ? ਕੋ ਬਾਲਟੀਆਂ ਲਿਖਾਈਆਂ ਤੁਸੀਂ, ਕੀ ਕੀਤਾ ਜੇ
ਯਾਰ ਤਾਂ ਲਾਈਆਂ ਨੇ, ਘੰਟਾ ਪਹਿਲਾਂ ਤੇ ਮੈਂ ਲਾਈਆਂ ਨੇ ਦੂਜੀਆਂ ਬਾਲਟੀਆਂ।
ਤੁਹਾਡੇ ਕੋਲੇ
ਨਹੀਂ, ਉਹ ਪਰਚੀ ਤੇਰੇ ਕੋਲ ਚੱਲੀ।
ਨਹੀਂ ਜੀ।
ਅਸੀਂ ਪਹਿਲਾਂ ਬਾਲਟੀਆਂ ਲਾਈਆਂ।
ਨਹੀਂ ਭਾਜੀ, ਨਹੀਂ।
ਓ ਯਾਰ, ਕੋਈ ਕਰ ਲਓ ਤੁਸੀਂ ਦੋਵੇਂ ਇੱਕੋ ਜਿਹੇ, ਕਿਹੜਾ ਕਿਸ ਤਰ੍ਹਾਂ ਦੇ ਕੰਮ ਕਰਦੇ ਆ ਯਾਰ? ਮੈਨੂੰ ਤਾਂ ਤੁਹਾਡੀ ਦੋਵਾਂ ਦੀ ਸਮਝ ਨਹੀਂ ਲੱਗਦੀ ਯਾਰ।
ਯਾਰ ਪਰਚੀ ਤਾਂ ਤੈਨੂੰ ਫੜਾਈ ਆ ਮੈਂ।
ਭਾਜੀ ਨਹੀਂ, ਮੇਰੇ ਕੋਲ ਹੈਗੀ, ਉੱਥੇ ਰੱਖਤੀ ਸੀ ਮੈਂ।
ਲੈ।
ਆਹੋ, ਹੁਣ ਚਾਚਾ ਰਿਕਸ਼ਾ ਲਦਾ ਕੇ ਤੇ ਤੈਨੂੰ ਪਰਚੀ ਫੜਾਈ ਹੈ ਵੀ ਯਾਰ ਪਰਚੀ ਫੜ ਕੇ ਰੱਖ ਲੈ ਯਾਰ।
ਨਹੀਂ ਨਹੀਂ, ਮੇਰੇ ਕੋਲ ਨਹੀਂ ਹਾਜੀ ਸਾਹਿਬ ਹੈਗੀ ਪਰਚੀ।
ਕਿੱਥੇ ਜੇ ਯਾਰ ਸ਼ਾਹ ਜੀ ਉਹ ਪਰਚੀ ਹੈਗੀ?
ਉਹ ਚਾਚਾ ਪ- ਚਾਚਾ ਪਰਚੀ ਥੱਲੇ ਵੇਖ ਲਾ, ਉੱਤੇ ਵੇਖ ਲਾ, ਪਰਚੀਆਂ ਹੋ ਗਈਆਂ ਤੇਰੇ ਕੋਲ ਹੀ ਆ।
ਚਾਚਾ ਲੱਭੀ ਹੂ? ਇਹ ਸਮਾਨ ਕੱਢ ਯਾਰ ਸ਼ਾਹ, ਇਹ ਪਰਚੀ ਫੜ ਯਾਰ।
ਨਿਕਲ ਗਿਆ ਭਾਈ, ਨਿਕਲ ਗਿਆ, ਨਿਕਲ ਗਿਆ।
ਹੈਲੋ ਹੈਲੋ, ਲੱਭੀ ਪਰਚੀ।
ਲੈ ਨਿਕਲ ਗਈ ਜੀ।
ਇਹਦੇ ਦੇ ਪਰਚੀ ਮੈਨੂੰ ਯਾਰ।
ਤੁਹਾਨੂੰ ਕਹਿੰਦਾ ਮੈਂ ਚਾਚਾ ਬਦਲੋ ਭਾਈ ਤੁਸੀਂ।
ਮੈਨੂੰ ਲੱਗਦਾ ਚਾਚਾ ਉਸ ਤਰ੍ਹਾਂ ਹੀ ਰੋਜ਼ਾ ਲੱਗਣ ਦਿਆ ਤੁਹਾਨੂੰ, ਕੀ ਕਰਦਾ ਜੇ ਯਾਰ ਤੁਸੀਂ ਯਾਰ?
ਓ ਯਾਰ ਲਾ ਪਰਚੀ। ਆ ਲੋ, ਆ ਲੋ ਹਾਜੀ ਸਾਹਿਬ, ਲੋ ਪਰਚੀ ਲਓ।
ਇਹ ਸਮਾਨ ਹੀ ਇਹ ਸਮਾਨ ਕੱਢ ਹੋਰ ਤੇ ਉੱਥੇ ਲਦਾ ਹੋਇਆ ਇਹ ਜਿਹੜਾ ਸਮਾਨ ਸਾਰਾ ਨਾ ਆਉਂਦਿਆ ਰਿਕਸ਼ਾ ਉਹਨੂੰ ਲਦਾ ਕੇ ਭੇਜ ਯਾਰ, ਉਹ ਆਖਣ ਦੇ ਰੰਗ ਤੁੜ ਗਿਆ।
ਚਾਚਾ ਰੰਗ ਕੱਢ, ਰੰਗ ਕੱਢ ਚਾਚਾ।
ਹਾਂ ਜੀ, ਦੱਸੋ ਕਿਹੜਾ ਕਿਹੜਾ ਕਰਨਾ?
ਚਾਚਾ ਬਾਲਟੀ ਦਾ ਹਾਲ ਵੇਖ ਯਾਰ, ਬੁੱਟ ਟਾਕੀ ਕਿਹੜੇ ਵੇਲੇ ਦੀ ਮਾਰਨ ਦੇ ਆ।
ਯਾਰ ਮੈਂ ਮਾਰੀ।
ਆ ਵੀ ਬਾਲਟੀਆਂ ਕੱਢਦੇ ਬਾਹਰ, ਉਹ ਵੀ ਕੱਢਦੇ ਬਾਹਰ, ਆ ਵੀ ਕੱਢਦੇ ਬਾਹਰ।
ਕਿਹੜੀ ਕਿਹੜੀ ਕਰਨੀ?
ਓਏ ਚਾਚੇ ਨੂੰ ਦੱਸੀ ਜਾਈਂ ਯਾਰ, ਉਦਣ ਇਹਨੇ ਰੰਗ ਬਾਲਟੀ ਰੰਗ ਦੀ ਦੇਣੀ ਉਹਨਾਂ ਨੂੰ, ਸਾਰਾ ਮਿੱਟੀ ਦਾ ਤੇਲ ਦੇਤਾ ਉਦਣ ਯਾਰ। ਉਹ ਅੱਗੇ ਮੇਰੇ ਨਾਲ ਲਾਲਾ ਲਾਲਾ ਕਰਨ ਨੇ ਯਾਰ।
ਹੁਣ ਹੁਣ ਮੈਂ ਚਾਚਾ ਨੂੰ ਦੱਸਿਆ ਬਾਲਟੀ ਕੱਢ ਬਾਹਰ, ਕਹਿੰਦਾ ਕਿਹੜਾ ਕਿਹੜਾ ਰੰਗ ਕੱਢੇ ਬਾਹਰ।
ਲੈ ਮਿੱਟੀ ਦਾ ਤੇਲ ਮਤਲਬ ਕਾਹਤੋਂ ਦੇਤਾ ਉਹਨਾਂ?
ਮੈਂ ਬਾਹਰ
ਘਰ ਸਾੜਨਾ ਕਿ ਘਰ ਨੂੰ ਰੰਗ ਕਰਨਾ ਉਹਨਾਂ ਨੇ? ਨਵਾਂ ਕੰਮ ਤੁਸੀਂ ਕੋਈ ਨਾ ਕੋਈ ਕਰਦੇ ਜੇ ਯਾਰ।
ਤੁਹਾਡਾ ਰੰਗ ਦੇ ਥਾਂ ਤੇ ਮਿੱਟੀ ਦਾ ਤੇਲ ਆਇਆ।
ਤੇ ਮਿੱਟੀ ਦਾ ਤੇਲ, ਇਹਦੇ ਥਿਨਰ, ਇਹਦੇ ਕਈ ਸਾਰੇ ਕੈਮੀਕਲ ਨੇ ਇੱਥੇ ਯਾਰ।
ਮੈਨੂੰ ਹੱਥ ਲਾ ਕੇ ਦੱਸੋ ਕਿਹੜੀ ਕਿਹੜੀ ਕਰਨੀ। ਆਹ ਕੱਟਤੀਆਂ ਭਾਜੀ ਦੋ।
ਸਮਾਨ ਕੱਢ ਦਿਓ ਯਾਰ।
ਆਹ ਲੈ ਥੋੜੀ ਜਿਹੀ ਹਿੱਸਾ ਕੱਟਤੀਆਂ।
ਉਧਰ ਉਹਨੂੰ ਵੇਖ ਯਾਰ ਕਿੱਥੇ ਆ।
ਦੋ ਕੱਟਤੀਆਂ।
ਆਉਣ ਕੋਈ ਨਾ ਕੋਈ ਨਵੀਂ ਯਾਰ ਤੁਸੀਂ ਨਾ
ਚਾਚਾ ਤੂੰ ਡਬਲ ਵੀ ਕਰ ਲਿਆ।
ਅੱਗੇ ਯਾਰ।
ਅਸਲਾਮ ਵਾਲੇਕੁਮ ਜੀ।
ਲੈ ਲਈ ਆ।
ਇਹ ਜੀ ਆਪਣਾ ਮੀਆਂ ਸਾਹਿਬ ਜਿਸ਼ਾਨ ਠੀਕ ਠਾਕ।
ਉਹ ਸਰ ਜੀ, ਕੀ ਹਾਲ ਹੈ? ਠੀਕ ਹੋ?
ਇਹ ਜਿਸ਼ਾਨ ਪੇਂਟ?
ਜ਼ਿਸ਼ਾਨ ਪੇਂਟ।
ਅੱਛਾ।
ਮੀਆਂ ਅਕੀਲ ਦੀ ਦੁਕਾਨ ਹੈ ਭਾਈ।
ਹਾਂਜੀ ਹਾਂਜੀ, ਮੈਂ ਨਾ ਉਹ ਅੱਡੇ ਚੋਂ ਪੁੱਛਿਆ ਸੀ ਤੇ ਉਹਨਾਂ ਨੇ ਮੈਨੂੰ ਫਿਰ ਦੱਸਿਆ।
ਭਾਈ ਇਹ ਆਪਣਾ ਛੋਟਾ। ਹਾਂਜੀ, ਮਸ਼ਹੂਰ ਦੁਕਾਨ ਹੈ ਮਨਿਆਲੇ ਦੇ ਵਿੱਚ, ਇੱਕ ਹੀ ਤੇ ਪੇਂਟ ਦੀ ਦੁਕਾਨ ਹੈ ਵੱਡੀ ਤੇ ਪੁਰਾਣੀ ਵੀ ਫਿਰ।
ਅੱਛਾ ਅੱਛਾ, ਠੀਕ। ਕਿੰਨੀ ਕੁ?
ਅੱਲਾ ਦੇ ਗੁਣਾ, ਕਿਹੜੀ ਚੀ- ਜਿਹੜੀ ਮਰਜ਼ੀ ਚੀਜ਼ ਤੁਸੀਂ ਲੈ ਸਕਦੇ ਹੋ।
ਉੱਨੀ ਸੌ ਸੰਤਾਲੀ ਦੀ?
ਸੰਤਾਲੀ ਤੋਂ ਪਹਿਲਾਂ ਦੀ ਯਾਰ, ਸਿੱਖ ਇੱਥੋਂ ਸਾਡੇ ਕੋਲ ਖੜਦੇ ਹੁੰਦੇ ਸੀ ਜਦੋਂ ਕਿਤੇ ਉਹਨਾਂ ਨੇ ਰੰਗ ਕਰਨਾ ਹੁੰਦਾ ਹੈ ਨਾ ਆਪਣਾ, ਤੇ ਇੱਥੋਂ ਸਿੱਖ ਖੜਦੇ ਹੁੰਦੇ ਸੀ, ਜਦੋਂ ਗੁਰਦੁਆਰਾ ਰੰਗ ਕਰਨਾ ਨਾ ਜਦੋਂ, ਸਾਡੇ ਕੋਲ ਖੜਦੇ ਹੁੰਦੇ ਸੀ।
ਅੱਛਾ ਅੱਛਾ ਅੱਛਾ, ਠੀਕ। ਹਾਂਜੀ ਹਾਂਜੀ। ਆ ਤਾਲ ਕੰਡਾ ਵੀ ਇੱਥੇ ਇਹੋ ਹੀ ਕਰਦੇ ਰਹੇ ਘਰੇ।
ਯਾਰ ਇਹ ਕਰਨ ਨਾ ਕਰਨ, ਤੂੰ ਕਿਹੜੀ ਸ਼ੈ ਲੈਣੀ, ਤੂੰ ਉਹ ਦੱਸ। ਤੈਨੂੰ ਇਹ ਦੱਸ ਦਿੱਤੀ ਨਾ ਗੱਲ ਵੀ ਯਾਰ ਸਿੱਖ ਸਾਡੇ ਕੋਲ ਜਿਹੜਾ ਗੁਰਦੁਆਰਾ ਕਰਦੇ ਰੰਗ, ਤੇ ਤੂੰ ਇਹ ਮੰਨ ਲਾ।
ਮੰਨ ਲਿਆ ਭਾਜੀ।
ਆ ਤੇ ਅਗਲੀ ਗੱਲ ਕਰ।
ਅੱਛਾ, ਇਹ ਇਹ ਰੰਗ ਚਾਹੀਦਾ ਭਾਜੀ ਮੈਨੂੰ।
ਉਰੇ ਆ ਚਾਚਾ। ਅੱਛਾ ਜੀ, ਇਹ ਆਏ ਨੇ। ਕੀ ਨਾਮ ਆਪਣਾ ਭਾਈ?
ਵਿਖਾਓ ਜੀ ਮੈਨੂੰ। ਮੇਰਾ ਨਾਮ ਜੀ ਰਾਣਾ ਅਖਤਰ ਹੈ।
ਰਾਣਾ ਅਖਤਰ ਸਾਹਿਬ ਨੂੰ ਵਿਖਾਓ ਜੀ ਕਿਹੜੀ ਸ਼ੈ ਇਹਨਾਂ ਨੇ ਲੈਣੀ ਹੈ। ਕੀ ਲੈਣਾ, ਰੰਗ ਲੈਣਾ ਜੀ, ਕੀ ਲੈਣਾ, ਦੱਸੋ, ਹੁਕਮ ਕਰੋ।
ਮੈਂ ਰੰਗ ਹੀ ਲੈਣਾ, ਮੈਂ ਹੋਰ ਇੱਥੇ ਕੋਈ ਪੱਤੀ ਲੈਣ ਆਇਆ ਯਾਰ?
ਲੈ ਲਓ, ਲੈ ਲਓ, ਜਿਹੜੀ ਸ਼ੈ ਲੈਣੀ ਦੱਸੋ।
ਰੰਗ ਕਰਨਾ ਕੀ ਭਾਜੀ?
ਇੱਕ ਦਫਾ ਘਰ ਵਿਖਾ ਲਓ।
ਹਾਂਜੀ।
ਘਰ ਵਿਖਾਓ ਸਾਡੀ ਭਰਜਾਈ ਨੂੰ।
ਅੱਛਾ, ਵਿਖਾ ਲੈਂਦੇ ਹਾਂ।
ਹਾਂ।
ਉਹ ਕਰਨਾ ਕੀ, ਰੰਗ ਕੀ ਕਰਨਾ?
ਪੁੱਛ ਕੇ ਆਇਆ ਮੈਂ ਫਿਰ।
ਭਰਜਾਈ ਨੂੰ ਪਹਿਲਾਂ ਵਾਲੋ ਕੋਲ ਕਰਨਾ ਕੀ ਉਹਨੇ?
ਅੱਛਾ ਜੀ।
ਹਾਂ ਸਾਹਿਬ, ਕਰਨਾ ਕੀ ਜੇ?
ਖਲੋ ਜਾਓ ਸ਼ਾਹ ਜੀ, ਉਹਨਾਂ ਨੂੰ ਵੇਖ ਲੈਣ ਦਿਓ, ਇਹ ਚ ਕਿਹੜੀ ਗੱਲ ਹੈ ਸ਼ੀੜ।
ਤੇ ਇਹ ਅੱਛੀ ਕੁਆਲਿਟੀ ਹੈ ਨਾ ਤੁਹਾਡੇ ਕੋਲ ਸਾਰੀ ਰੰਗ?
ਅੱਛੀ ਯਾਰ ਕੁਆਲਿਟੀ, ਇੱਕ ਨੰਬਰ ਰੰਗ ਯਾਰ।
ਅੱਛਾ ਅੱਛਾ ਅੱਛਾ।
ਰੰਗ ਤੈਨੂੰ ਪਤਾ ਹੈ ਇੱਥੇ ਯਾਰ ਨਾ, ਤੁਸੀਂ ਪੁੱਛਿਆ ਅੱਡੇ ਦੇ ਵਿੱਚੋਂ ਸਾਡਾ ਜ਼ੀਸ਼ਾਨ ਪੇਂਟ ਵਾਲਿਆਂ ਦਾ ਆ, ਤੇ ਸਾਡੇ ਕੋਲ ਇੱਕ ਨੰਬਰ ਰੰਗ ਹੈ, ਅਸੀਂ ਦੋ ਨੰਬਰ ਕੰਮ ਹੀ ਨਹੀਂ ਕਰਦੇ ਯਾਰ।
ਹਾਂਜੀ, ਪੁੱਛਿਆ ਫਿਰ। ਅੱਛਾ ਜੀ।
ਤੁਹਾਡੇ ਤਰ੍ਹਾਂ ਅਸੀਂ ਦੋ ਨੰਬਰ ਕੰਮ ਯਾਨੀ ਅਹ, ਯਾਨੀ ਸਾਡੇ ਕੋਲ ਦੋ ਨੰਬਰ ਕੋਈ ਸ਼ੈ ਨਹੀਂ ਹੈਗੀ।
ਨਹੀਂ, ਸਾਡੇ ਤਰ੍ਹਾਂ ਮਤਲਬ ਕੀ?
ਨਹੀਂ, ਸ਼ਕਲਾਂ ਤੁਹਾਡੇ ਵਰਗਾ ਇੱਕ ਸ਼ਕਲ ਦਾ ਨਾ ਇੱਥੇ ਬੰਦਾ ਫਿਰਦਾ ਦੋ ਨੰਬਰ ਸੀ, ਉਹਦੀ ਮੈਂ ਗੱਲ ਕਰਨਾ ਵੀ ਉਹ ਮਾਸ਼ਾ।
ਅੱਛਾ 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 ਅੱਛਾ। ਨਹੀਂ ਨਹੀਂ, ਅੱਲਾ ਰਹਿਮ ਕਰੇ, ਅਸੀਂ ਮਤਲਬ ਤੇ ਇਹ ਆਪਣਾ
ਹਾਂਜੀ ਹਾਂਜੀ, ਹੁਕਮ ਕਰੋ ਤੁਸੀਂ ਕਿਹੜੀ ਸ਼ੈ।
ਉਹ ਦੋ ਨੰਬਰ ਸੀ ਤੇ ਚਾਰ ਨੰਬਰ ਆ।
ਨਾਲ ਆ ਪੈਪ ਸ਼ੈਪ ਵੀ ਰੱਖੇ, ਸੈਂਟਰੀ ਦਾ ਸਮਾਨ ਵੀ ਆਪਣੇ ਕੋਲ?
ਸੈਂਟਰੀ ਦਾ ਵੀ ਸਾਰਾ ਯਾਰ ਟੋਟਲ ਸਮਾਨ, ਤੈਨੂੰ ਕਿਹਾ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ।
ਅੱਛਾ ਅੱਛਾ ਅੱਛਾ।
ਸੈਂਟਰੀ ਦਾ ਟੋਟਲ ਸਮਾਨ ਹੈ ਆਪਣੇ ਕੋਲ।
ਅੱਛਾ ਅੱਛਾ ਅੱਛਾ।
ਤੁਸੀਂ
ਭਾਈ, ਮੈਨੂੰ ਨਾ ਇੱਕ ਅਮ, ਦੋ ਕੁ ਬਾਲਟੀਆਂ ਰੰਗ ਦੀਆਂ ਚਾਹੀਦੀਆਂ ਨੇ ਤੇ।
ਥੱਲੇ ਸਾਡੇ ਕੋਲ ਬੇਸਮੈਂਟ ਆ, ਉਹਦੇ ਵਿੱਚ ਅਸੀਂ ਤੁਸੀਂ ਇਥੋਂ ਆਪਣਾ ਜਿਹੜੀ ਚੀਜ਼ ਸਾਨੂੰ ਕਹਿਣੀ ਹੈ ਨਾ, ਅਸੀਂ ਬੇਸਮੈਂਟ ਦੇ ਵਿੱਚ ਭਾਈ ਸਾਰਾ ਟੋਟਲ ਸਮਾਨ ਰੱਖਿਆ।
ਹਾਂਜੀ। ਅੱਛਾ, ਮੈਂ ਕਿਹਾ ਘਰੇ ਆਂਦੇ ਜੇ।
ਲੇਕਿਨ ਅਸੀਂ ਉਦੋਂ ਵਿਖਾਉਣਾ ਤੁਹਾਨੂੰ ਜੇ ਤੁਸੀਂ ਕੋਈ ਸ਼ੈ ਲੈਣੀ ਹੋਈ ਤੇ।
ਨਹੀਂ, ਮੈਂ ਸਮਝਿਆ ਖਰੇ ਤੁਸੀਂ ਆਖਣ ਲੱਗੇ ਜੇ ਵੀ ਅਸੀਂ ਫਿਰ ਬੰਦਾ ਥੱਲੇ ਬੇਸਮੈਂਟ 'ਚ ਲੈ ਜਾਂਦੇ। ਮੈਂ ਤੇ ਡਰ ਹੀ ਗਿਆ।
ਨਹੀਂ, ਬੇਸਮੈਂਟ 'ਚ ਅਸੀਂ ਕਾਹਨੂੰ ਲੈ ਜਾਂਦੇ ਬੰਦਾ ਜੀ?
ਤੁਸੀਂ ਥੱਲੇ ਜਾ ਕਰਨਾ, ਤੂੰ ਆਰਡਰ ਲਾ ਕੀ ਲੈਣਾ ਬਾਊ?
ਆਹ ਗੱਲ ਕਰਨੀ ਆ ਨਾ ਕੋਈ।
ਯਾਰ ਤੂੰ ਲੈਣਾ ਕੀ ਆ, ਉਹ ਸਾਨੂੰ ਦੱਸ।
ਅੱਛਾ, ਤੁਸੀਂ ਦੋ ਬਾਲਟੀਆਂ ਇਹ ਕਰ ਦਿਓ।
ਆ ਗਈ।
ਇਹ ਜਿਹੜੀਆਂ?
ਹਾਂਜੀ। ਇਹ ਦੁਪੱਟਿਆਂ ਤੇ ਸਹੀ ਰਹਿਣਗੀਆਂ ਨਾ?
ਅੱਛਾ ਜੀ। ਦੁਪੱਟਿਆਂ ਦੇ?
ਹਾਂਜੀ, ਇਹ ਦੁਪੱਟੇ ਨਹੀਂ ਰੰਗ ਕਰੀਦੇ? ਦੁਪੱਟੇ ਰੰਗ ਨਹੀਂ ਕਰੀਦੇ, ਸੂਟ ਦੁਪੱਟੇ?
ਤੁਸੀਂ ਗਲਤ, ਤੁਹਾਨੂੰ ਨਾ ਗਲਤ ਕਿਸੇ ਨੇ ਦੱਸਿਆ।
ਕਿਉਂ?
ਸਾਡੇ ਕੋਲ ਜ਼ੀਸ਼ਾਨ ਪੇਂਟ, ਅਸੀਂ ਇਹ ਘਰਾਂ ਦਾ ਪੇਂਟ ਆ ਇਹ ਨਾ।
ਉਹ ਦੋ ਬਾਲਟੀਆਂ ਜ਼ਰਦੇ ਦੀਆਂ ਕਰ ਦਿਓ, ਅੱਗੋਂ ਅਫਤਾਰੀਆਂ ਫਤੂਰੀਆਂ ਵੀ ਆਉਣੀਆਂ ਨੇ ਤੇ ਚਲੋ ਵਿੱਚ ਇਹ ਵੀ ਪੈ ਜਾਣਗੀਆਂ।
ਕਾਲਾ ਫੜ ਯਾਰ, ਦੋ ਆ ਗਈਆਂ ਭਾਜੀ।
ਉਹ ਸ਼ਾਹ ਜੀ, ਇੱਕ ਮਿੰਟ ਖਲੋ ਜਾਓ ਜਰਾ, ਮੈਂ ਕਰ ਲਵਾਂ ਗੱਲ ਉਹਨਾਂ। ਨਹੀਂ, ਇਹ ਜਿਹੜੀਆਂ ਤੁਸੀਂ ਦੋ ਬਾਲਟੀਆਂ ਮੰਗਵਾਈਆਂ, ਜਿਹੜੀਆਂ ਤੁਸੀਂ ਕਿਹਾ ਵੀ ਤੁਹਾਡੀ ਭਰਜਾਈ ਨੇ ਘਲਾਇਆ ਤੁਹਾਨੂੰ ਦੁਪੱਟੇ ਦੁਪੱਟੇ ਰੰਗ ਕਰਨੇ ਆ, ਇਹ ਉਹ ਨਹੀਂ ਹੈਗਾ, ਇਹ ਤੇ ਦਰਵਾਜ਼ੇ ਨੂੰ ਮਾਰਨ ਵਾਲਾ ਪੇਂਟ ਆ।
ਹਾਂ। ਹਾਂਜੀ ਹਾਂਜੀ, ਦੁਪੱਟੇ ਰੰਗ ਕਰਨੇ, ਸੂਟ ਸਾਟ ਕੋਈ ਨਾ ਮਤਲਬ ਆਈ ਆਉਣ ਲਈ ਨਾ। ਹਾਂਜੀ।
ਤੁਸੀਂ ਤੁਸੀਂ ਗਲਤ ਜਗ੍ਹਾ ਤੇ ਆਏ। ਸਾਡੇ ਕੋਲ ਨਾ ਦਰਵਾਜ਼ੇ ਨੂੰ ਮਾਰਨ ਵਾਲਾ ਪੇਂਟ ਤੇ ਦੂਸਰਾ ਸਾਡੇ ਕੋਲ ਘਰਾਂ ਨੂੰ ਮਾਰਨ ਵਾਲੀਆਂ, ਵੇਖੋ ਨਾ ਬਾਲਟੀਆਂ ਐੜੀਆਂ ਰੰਗ ਦੀਆਂ ਪਈਆਂ ਸਾਡੇ ਕੋਲ।
ਘਰਾਂ ਨੂੰ ਮਤਲਬ ਦੂਰੋਂ ਹੀ ਮਾਰ ਦਿੰਦੇ ਜੀ?
ਦੂਰੋਂ ਯਾਰ ਤੂੰ, ਅਸੀਂ ਤੈਨੂੰ ਇੱਥੇ ਕੋਈ ਗੋਲਾ ਦੇਣ ਲੱਗੇ ਆ?
ਅੱਛਾ।
ਤੂੰ ਬੰਬ ਦੇਣ ਲੱਗੇ ਨੇ ਤੈਨੂੰ?
ਇੱਥੇ ਕਿਹੜਾ ਜੂਤਾ ਜਿੰਨ ਵੇਚਦਾ ਤੂੰ ਬਹੁਤ ਯਾਰ ਦੂਰੋਂ ਮਾਰ ਦੇਗਾ।
ਹਾਂ, ਅਸੀਂ ਆਨੇ ਆ ਵੀ ਪੇਂਟ ਕਰਨ ਵਾਲੀਆਂ ਘਰ ਵਾਲੀਆਂ ਬਾਲਟੀਆਂ, ਉਹ ਸਾਡੇ ਕੋਲ ਰੰਗ ਆ। ਇਹ ਦਰਵਾਜ਼ਿਆਂ ਨੂੰ ਮਾਰਨ ਵਾਲਾ ਰੰਗ ਆ।
ਨਹੀਂ, ਇਹ ਦੁਪੱਟੇ ਨਹੀਂ ਇਹਦੇ ਨਾਲ ਰੰਗ ਦੇ?
ਇਹ
ਯਾਰ ਤੈਨੂੰ ਦੱਸਿਆ ਕਿ ਇਹ ਉਹ ਦੁਪੱਟੇ ਵਾਲਾ ਨਹੀਂ ਹੈਗਾ ਭਾਈ। ਤੇ ਆਹ ਜਿਹੜਾ ਤੂੰ ਆ ਜ਼ਰਦਾ ਮੰਗਣ ਆ, ਰੰਗ ਤੂੰ ਮੰਗਣ ਆ।
ਹਾਂ, ਇਹ ਅੱਗੋਂ ਮੈਂ ਕਿਹਾ ਚੱਲ ਕੱਲ ਅਫਤਾਰੀ ਕਰਾਉਣੀ, ਉਹਦੇ ਵਿੱਚ ਪਾ ਲਾਂਗੇ ਕੋਈ ਦੋ ਤਿੰਨ।
ਯਾਰ ਤੂੰ ਸ਼ੇਖ ਸਰਦਾਰ ਦੀ ਦੁਕਾਨ ਤੇ ਆ ਗਿਆ। ਉੱਥੇ ਦੁਕਾਨ ਹੈ ਪਰਚੂਨ ਦੀ, ਉਹਨਾਂ ਤੋਂ ਮਿਲਦਾ।
ਤੇ ਇਹ ਤੇਰਾ ਦਿਮਾਗ ਸਹੀ ਹੈ? ਜ਼ਰਦਾ ਰੰਗ ਨਹੀਂ ਆ? ਦੱਸ ਨਾ ਮੈਨੂੰ, ਰੰਗ ਜ਼ਰਦਾ ਹੀ ਹੈ।
ਇਹ ਗੱਲ ਭੱਟਾ ਬਿਲਕੁਲ ਸਹੀ ਆ, ਰੰਗ ਤੇ ਡਰਦਾ ਹੀ ਆ।
ਯਾਰ ਨਹੀਂ, ਰੰਗ ਤੇ ਜ਼ਰਦਾ ਆ।
ਹਾਂ।
ਇਹਨੇ ਕੋਈ ਬੰਦੇ ਮਾਰੇਗਾ ਹੀ ਉੱਥੇ ਰੋਗਣ ਉਹਦੇ ਵਿੱਚ ਪਾ ਕੇ ਜ਼ਰਦੇ ਦੇ ਵਿੱਚ ਬਾਲਟੀਆਂ।
ਚੌਲ ਪਕਾਣੇ ਭਾਜੀ?
ਚੌਲ ਆਂਦਾ ਹੀ ਪਕਾਉਣੇ ਆ।
ਉਹ ਭਾਈ, ਜਦੋਂ ਗ- ਵਿੱਚ ਚੌਲਾਂ ਦੇ ਇਹਨੇ ਗਰਮ ਗਰਮ ਪੈਣਾ, ਇਹਨੇ ਵਿੱਚ ਲੱਭਣਾ ਹੀ ਨਹੀਂ। ਤੇਰਾ ਤੇ ਦਿਮਾਗ ਖਰਾਬ ਹੈ। ਇਹਨੂੰ ਸਮਝਾਓ ਯਾਰ, ਇਹਨੂੰ ਕਿੱਧਰ ਤੁਸੀਂ ਵਾੜ। ਉਰੇ ਆ ਚਾਚਾ, ਉਰੇ ਆ।
ਚਲੋ ਚਲੋ, ਦੋ ਬਾਲਟੀਆਂ ਤੈਨੂੰ ਇਹ ਦੇ ਦਿੰਨੇ ਆ।
ਚਾਚਾ ਦਾ
ਹਾਂਜੀ।
ਸਾਡੇ ਅਸੀਂ ਤੇ ਤੈਨੂੰ ਦੇ ਦੇਣੀਆਂ ਬਾਲਟੀਆਂ, ਸਾਡੇ ਕੋਲੋਂ ਬਾਲਟੀਆਂ ਲੈ ਲਾ, ਠੀਕ ਹੈ, ਇਸ ਤਰ੍ਹਾਂ ਕਰ ਲਾ।
ਰੰਗ ਤੇ ਡਰਦਾ ਹੀ ਆ ਯਾਰ ਮੁੰਡਾ ਬੱਚਾ।
ਹਾਂ
ਹਾਂਜੀ
ਠੀਕ।
ਭੱਟਾ ਨੂੰ ਸਮਝ ਲੱਗਦੀ।
ਨਹੀਂ ਜ਼ਰਦਾ ਇਹ ਵੇਖੋ ਜੀ ਭਾਈ, ਤੁਸੀਂ ਵੀ ਸਿਆਣੇ ਬਿਆਣੇ ਬੰਦੇ ਲੱਗਦੇ ਤੇ ਨਹੀਂ ਮੈਨੂੰ, ਲੇਕਿਨ ਤੁਸੀਂ ਸਿਆਣੇ ਬਿਆਣੇ ਹੋ।
ਜੀ।
ਇਹ ਵੇਖੋ, ਇਹ ਆਂਦਾ ਕਿ ਜ਼ਰਦੇ ਦੇ ਵਿੱਚ ਪਾਉਣੀਆਂ ਦੋ ਬਾਲਟੀਆਂ ਮੈਨੂੰ ਦੇ ਦਿਓ, ਜਦੋਂ ਗਰਮ ਗਰਮ ਆਂਦਾ ਪਾਵਾਂਗੇ, ਆਂਦਾ ਆਪੇ ਫੈਲ ਜਾਏਗਾ।
ਹੂੰ।
ਇਹ ਇਹਦੀ ਅਕਲ ਕੰਮ ਕਰਦੀ ਹੈ? ਮੈਨੂੰ ਤੂੰ ਇਹ ਦੱਸ,
ਭਾ ਦਿਮਾਗ ਠੀਕ ਹੈ ਤੇਰਾ?
ਮੇਰਾ ਤੇ ਠੀਕ ਆ। ਕਿਤੇ ਅੱਲਾ ਪੈਸੇ ਖੁੱਲੇ ਦੇਵੇ ਤੇ ਚਾਚੇ ਦੇ ਦੰਦ ਵੀ ਦੋ ਲਵਾ ਲਓ ਉਹਦੇ।
ਚਾਚਾ ਨੂੰ ਨਾਲ ਲੈ ਜਾਓ ਤੁਸੀਂ।
ਚਾਚੇ ਦੇ ਕਿੰਨੀ ਕੁ ਵਾਰ ਦੰਦ ਲਵਾਈਏ, ਮੈਨੂੰ ਇਹ ਦੱਸ।
ਬੰਦੇ ਮਾਰਦੇ ਨੇ।
ਯਾਰ, ਸਾਡੇ ਕੋਲ ਲੈ ਜਾਓ, ਜਿੱਥੇ ਮਰਜ਼ੀ ਪਾ ਝਾਈ ਕੀ ਹੁੰਦੇ ਆ।
ਇਹ ਦੇਗਾਂ 'ਚ ਪਾਉਣ ਵਾਲਾ ਨਹੀਂ ਸੁਣਿਆ ਹੈਗਾ।
ਬਸ ਇਹ ਵੀ ਗੱਲ ਠੀਕ ਸਹੀ। ਇਹ ਦੇਖੋ, ਇਹ ਘਰ ਵਾਸਤੇ ਇਹ ਪੇਂਟ ਹੈ,
ਹਾਂਜੀ, ਆਹੋ,
ਹੂੰ।
ਠੀਕ ਹੋ ਗਿਆ। ਇਹ ਦਰਵਾਜ਼ਿਆਂ ਵਾਸਤੇ। ਸਾਡੇ ਕੋਲ ਇੱਥੇ ਜ਼ਰਦਾ ਜ਼ੁਰਦਾ ਪਕਾਉਣ ਵਾਸਤੇ ਨਹੀਂ ਕੋਈ ਵੀ ਚੀਜ਼ ਹੈਗੀ।
ਓਏ ਇਹ ਉਹ ਪ-
ਮਤਲਬ ਸਾਡਾ ਤੂੰ ਕਿਚਨ ਵੇਖ ਲਿਆ ਜਾਂ ਸਾਡੇ ਕੋਲ ਇੱਥੇ ਤੂੰ ਦੇਗਾਂ ਵੇਖ ਲਈਆਂ?
ਨਹੀਂ, ਇਹ ਵੇ ਸੀ ਤੇ ਬੜਾ ਸੂਟ ਕਰੇਗਾ।
ਮੈਨੂੰ
ਇੱਕ ਇਹ ਤੇ ਇੱਕ ਇਹ ਇਹ ਵੇ।
ਕਿੱਥੇ ਕਰੇਗਾ ਇਹ?
ਮੈਕਸੀ ਮੈਕਸੀ ਹੁੰਦੀ ਹੈ ਪਾਉਂਦੇ।
ਬੁੜੀਆਂ ਦੇ ਪਾਉਣ ਵਾਲੀ ਮੈਕਸੀ।
ਆ ਮੈਕਸੀ ਉੱਤੇ ਇਹ ਦੁਪੱਟਾ ਇਹਦਾ ਕਰ ਲਾਂਗੇ।
ਇਹਨੂੰ ਘਲਾਇਆ ਕਿੰਨੇ ਆ?
ਨਹੀਂ, ਅਸੀਂ ਤੈਨੂੰ ਲਲਾਰੀ ਨਜ਼ਰ ਆਉਣੇ ਆ? ਮੈਨੂੰ ਤੂੰ ਇਹ ਦੱਸ।
ਇਹ ਯਾਰ ਆਹ ਰੰਗ ਵਾਲੀ ਦੁਕਾਨ ਨਹੀਂ ਭਾਈ?
ਉਹ ਭਾਈ ਰੰਗ ਵਾਲੀ ਦੁਕਾਨ ਆ ਇਹ, ਦੂਸਰਾ ਜਿਹੜਾ ਦਰਵਾਜ਼ੇ ਨੂੰ ਮਾਰੀਦਾ ਯਾਰ ਉਹ ਰੰਗ ਆ। ਤੂੰ ਕਿਹੋ ਜਿਹੀਆਂ ਗੱਲਾਂ ਕਰਨਾ ਯਾਰ?
ਦਰਵਾਜ਼ੇ ਨੂੰ ਮਾਰਨ ਵਾਲਾ ਰੰਗ।
ਬੂਹੇ ਬੂਹੇ ਦਰਵਾਜ਼ੇ ਦੇ, ਕਮਰੇ ਦੇ ਦਰਵਾਜ਼ੇ ਨੇ ਬੂਹਿਆਂ ਦੇ, ਉਹ ਉਹਨਾਂ ਨੂੰ ਮਾਰਨ ਵਾਲਾ ਰੰਗ।
ਕਿੱਥੋਂ ਆਇਆ, ਕਿੱਥੋਂ ਆਇਆ ਤੂੰ? ਮੈਨੂੰ ਦੱਸੇ ਨਾ ਆਇਆ ਕਿੱਥੋਂ, ਤੈਨੂੰ ਦਰਵਾਜ਼ੇ ਦਾ ਹੀ ਨਹੀਂ ਪਤਾ ਹੈਗਾ।
ਮੈਂ ਸਿੰਧੋਂ ਆਇਆ,
ਦਰਵਾਜ਼ਾ ਤੁਹਾਡਾ ਘਰ
ਆ ਝੁੱਗੀਆਂ ਆ ਝੁੱਗੀਆਂ ਲੱਗੀਆਂ, ਮੈਂ ਇਹਨੂੰ ਉੱਥੇ ਵੇਖਿਆ
ਸਿੰਧ ਚੋਂ ਆਇਆ।
ਨਹੀਂ ਝੁੱਗੀਆਂ ਚੋਂ ਆ ਤੇ ਜਦੋਂ ਉਹ ਵੀ ਸੱਚਾ ਹੈ, ਜਦੋਂ
ਭਾਈ। ਆ ਝੁੱਗੀਆਂ ਲੱਗੀਆਂ,
ਤੇ ਉਹਨੂੰ ਦਰਵਾਜ਼ੇ ਦਾ ਕੀ ਪਤਾ?
ਉਹਦਾ ਦ- ਉਹਦਾ ਦਰਵਾਜ਼ੇ ਦਾ ਪਤਾ ਨਹੀਂ। ਉਹ ਇਹ ਨਹੀਂਗਾ ਭਾਈ ਹੈਗਾ, ਜਾ ਮੇਰਾ ਭਰਾ ਬ- ਬਜ਼ਾਰੇ ਕਿਤੇ ਹੋਰ ਸ਼ੈ ਲੈ।
ਆ ਝੁੱਗੀਆਂ ਲੱਗੀਆਂ, ਆਪਣੇ ਝੁੱਗੀਆਂ ਪੈਟਰੋਲ ਪੰਪ ਦੇ ਅਗਲੇ ਬੰਨੇ।
ਯਾਰ, ਮੇਰੇ ਨਾਲ ਦੀ ਨੇ ਮੈਨੂੰ ਪੱਕਾ ਐਡਰੈਸ ਦਿੱਤਾ ਸੀ
ਹੂੰ
ਹਾਂ,
ਕਿ ਇਸ ਤਰ੍ਹਾਂ ਜਿਸ਼ਾਨ ਪੇਂਟ ਆ, ਉੱਥੇ ਲਿਖਿਆ।
ਅੱਛਾ, ਆ ਬਜ਼ਾਰੇ ਆ ਜਾਂਦੀਆਂ ਬੁੜੀਆਂ ਬੜੀਆਂ।
ਉਹ ਕਿਤੇ ਲੰਘੀ ਹੈ ਨਾ ਬਾਜ਼ਾਰੋਂ ਤੇ ਉਹਨੇ ਉਹ ਵੇਖਿਆ ਉਹਨੇ ਤੇ ਉਹਨੇ ਕਿਹਾ ਉੱਥੋਂ ਹੀ ਰੰਗ ਲਿਆਉਣਾ, ਕਹਿੰਦੇ ਰੰਗ ਬੜਾ ਵਧੀਆ ਉਹਨਾਂ ਦਾ।
ਹੂੰ। ਨਹੀਂ, ਤੇਰੀ ਨਾਲ ਦੀ ਨੇ ਸਾਨੂੰ ਇੱਥੇ ਦੁਪੱਟੇ ਰੰਗ ਦੇ ਵੇਖ ਲਿਆ ਬਾਹਰ ਕਿ ਅਸੀਂ ਬਾਹਰ ਉੱਥੇ ਕੜਾਈ ਲਾਈ ਹੈ ਦੁਪੱਟੇ ਰੰਗਣ ਵਾਲੀ? ਮੈਨੂੰ ਇਹ ਦੱਸ ਤੂੰ।
ਇਹ ਵੇਖੋ, ਇਹ ਜਿਹੜਾ ਨੇ ਨਾ, ਇਹ ਇਹ ਲਹਿੰਗੇ ਵਾਸਤੇ
ਹੂੰ
ਬੜਾ ਰੰਗ ਪਿਆਰਾ।
ਬੜਾ ਸ਼ੂਟ ਕਰੇਗਾ ਇਹ ਲਹਿੰਗਾ।
ਕਿੰਨੀਆਂ ਬਾਲਟੀਆਂ ਲੈਣੀਆਂ ਭੱਟੀ ਤੇ ਰਾਣਾ ਸਾਹਿਬ, ਦੱਸੋ ਮੈਨੂੰ
ਇਹ ਇਹ
ਯਾਰ
ਤੁਸੀਂ।
ਲਹਿੰਗੇ ਤੇ ਜਦੋਂ ਇਹ ਹੋਏਗਾ ਨਾ ਗ੍ਰੀਨ।
ਤੁਸੀਂ ਇਹ ਸਾਹਿਬ ਰੰਗ ਦਿਓ, ਸਾਡੇ ਤੇ ਜਾ ਕੇ ਡੋਲ ਦਵੇ, ਸਾਨੂੰ ਕੀ ਲੈਣਾ?
ਓ ਯਾਰ ਚਾਚਾ, ਤੂੰ ਵੀ ਉਹੋ ਗੱਲਾਂ ਕਰਨ ਆਇਆ।
ਔਰ ਮੈਂ ਮੰਗੇ ਨਾ ਕਢਾ ਦੇ।
ਮੇਰੀ ਗੱਲ ਸੁਣ, ਆ ਹਰਿਆ ਮਤਲਬ ਲਾ ਕੇ ਤੁਸੀਂ ਦਾਤਾ ਸਾਹਿਬ ਸਾਰੇ ਜੀਆਂ ਜਾਣਾ।
ਉਹ ਕੋਈ ਗੱਲ ਨਹੀਂ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ ਤੁਸੀਂ।
ਦੱਸੋ, ਆ ਵੇਖੋ ਯਾਰ, ਆ ਰੰਗ ਦੁਪੱਟਿਆਂ ਨੂੰ ਮਾਰਨ ਵਾਲਾ ਹੈਗਾ। ਤੁਸੀਂ ਕਿਹੋ ਜਿਹਾ ਨਾਲ ਸਾਡੀ ਵੀ ਦੁਕਾਨ ਦੀ ਬਦਨਾਮੀ ਕਰੇਗਾ ਯਾਰ ਜਾ ਕੇ। ਤੂੰ ਕਿਹੋ ਜਿਹੀਆਂ ਗੱਲਾਂ ਕਰਨੇ ਆ ਯਾਰ ਤੂੰ?
ਉਸਤਾਦ ਝੁੱਗੀਆਂ ਆਇਆ, ਇਹਨੇ ਇਦਾਂ ਹੀ ਕਰਨਾ।
ਉਹ ਭਾਈ, ਅੱਗੇ ਮੈਂ ਇਸ ਤਰ੍ਹਾਂ ਹੀ ਰੰਗ ਲੈ ਕੇ ਗਿਆ, ਮੈਂ ਉਹਦੇ ਨਾਲ ਕੀਤੇ ਨੇ ਦੁਪੱਟੇ ਸਾਰੇ। ਇਹ ਵੇ, ਇਹ ਵੇ, ਇਹ ਮੈਕਸੀ ਨੂੰ ਬੜਾ ਪਿਆਰਾ ਰੰਗ ਹੋਏਗਾ ਇਹਦੇ ਨਾਲ।
ਪੱਕੇ ਕਰਤੇ ਰੰਗ।
ਇਹ ਵੇਖੋ ਜਰਾ ਗੌਰ ਕਰੋ।
ਚਲੋ ਜੀ, ਕੱਢ ਦਿਓ ਜੀ, ਦੋ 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 ਬਾਲਟੀਆਂ ਕੱਢ ਕੇ ਦਿਓ।
ਦੋ ਬਾਲਟੀਆਂ ਦਿਓ, ਦੋ ਬਾਲਟੀਆਂ ਦਿਓ, ਐ ਦੋ ਬਾਲਟੀਆਂ ਦਿਓ।
ਅੱਛਾ, ਹੋਰ ਕੀ ਲੈਣਾ ਹੈ ਦੱਸੋ।
ਤੇ ਨਾਲ ਇਹਦੇ ਆਪਣਾ ਫਟਕੜੀ ਹੈਗੀ ਜੇ?
ਫਟਕੜੀ?
ਕਿਲੋ ਫਟਕੜੀ ਦੇ ਦਿਓ।
ਮੈਂ ਤੁਹਾਨੂੰ ਪਹਿਲੇ ਨਹੀਂ ਕਿਹਾ?
ਚਾਚਾ ਦੇ ਨਾ। ਚਾਚੇ ਨੇ ਕਿਹਾ ਦੇ, ਚਾਚੇ ਨੇ ਕਿਹਾ ਦੇ।
ਹੁਣ ਹੋਗਾ ਹੁਣ ਹੋਗਾ, ਦੇ ਫਟਕੜੀ ਉਹਨੂੰ।
ਮੈਂ ਤੈਨੂੰ ਕਈ ਵਾਰੀ ਵੇਖਿਆ ਉੱਥੇ ਉਸਤਾਦ, ਉਹ ਝੁੱਗੇ ਦੁਕਾਨ ਨਹੀਂ, ਇਹਨੂੰ ਮੈਂ ਵੇਖਿਆ।
ਉਹ ਉਹ ਇਹ ਕੰਮ ਸਾਰੇ ਨਾਈਆਂ ਵਾਲੇ ਦਿਆ ਲੈਣ ਸਾਡੇ ਕੋਲੋਂ।
ਕੀ ਲੈਣੀ ਹੋਰ?
ਫਟਕੜੀ ਕਰਨੀ ਹੂੰ?
ਫਟਕੜੀ ਵਿੱਚ ਪਾਉਣੀ ਯਾਰ।
ਪਾਣੀ ਹੈ, ਪਾਣੀ ਹੈ।
ਕਾਹਦੇ ਵਾਸਤੇ?
ਉਹ ਰੰਗ ਪੱਕਾ ਆ ਜਾਂਦਾ ਭਾਈ, ਲੱਥਦਾ ਨਹੀਂ।
ਫਟਕੜੀ ਨਾਲ?
ਹਾਂਜੀ,
ਉਹ ਭਾ, ਤੂੰ ਸੀਮਟ ਪਾ ਲਾ ਵਿੱਚ, ਫਟਕੜੀ ਪਾ ਕੇ ਰੰਗ ਪੱਕਾ ਕਰਨਾ ਤੂੰ।
ਮੈਂ ਐਵੇਂ ਸੀਮਟ, ਮੈਂ ਕੋਈ ਪਲਸਤਰ ਕਰਨੇ ਨੇ।
ਅੱਛਾ, ਨਹੀਂ, ਉਹ ਨਹੀਂ ਸਾਡੇ ਕੋਲ ਹੈਗੀ, ਹੋਰ ਦੱਸ ਚੀਜ਼ ਹੋਰ।
ਫਟਕੜੀ ਨਹੀਂ ਹੈਗੀ?
ਪਰ ਬਾਲਟੀਆਂ ਤੈਨੂੰ ਰੰਗ ਦੇ ਨੇ, ਫਟਕੜੀ ਨਹੀਂ ਹੈਗੀ ਸਾਡੇ ਕੋਲ।
ਚਲੋ ਮਿੱਠਾ ਸੋਡਾ ਦੋ ਕਿਲੋ ਕਰ ਦੇਣਾ।
ਹੋ ਗਿਆ।
ਯਾਰ ਤੂੰ ਕਿਹੋ ਜਿਹੀਆਂ ਤੂੰ ਗੱਲਾਂ ਦਿਆਂ ਯਾਰ ਸਾਡੇ ਨਾਲ ਕਰਨ ਯਾਰ।
ਯਾਰ ਤੁਸੀਂ ਕਿਹੋ ਜਿਹੇ ਦੁਕਾਨਦਾਰ ਜੀ? ਮਿੱਠਾ ਸੋਡਾ ਦੇ ਦੇ ਦੋ ਕਿਲੋ ਨਾਲ।
ਤੈਨੂੰ
ਉਹ ਵੀ ਕਹਿੰਦੇ ਬੜਾ
ਮਿੱਠਾ ਸੋਡਾ ਨਹੀਂ ਹੈਗਾ ਸਾਡੇ ਕੋਲ।
ਕਹਿੰਦਾ ਗੁੜ ਵੀ ਮਿਲਦਾ।
ਕੌੜਾ ਹੈਗਾ।
ਓ ਯਾਰ ਮੇਰੇ ਭਰਾਵਾ, ਤੈਨੂੰ ਇਹ ਦੱਸਣਾ ਹੈ ਕਿ ਇਹ ਰੰਗ ਹੀ ਉਹ ਨਹੀਂ ਹੈਗਾ ਜਿਹੜਾ ਤੂੰ ਦੁਪੱਟਿਆਂ ਨੂੰ, ਤੂੰ ਸਾਰਾ ਸਮਾਨ ਦੁਪੱਟੇ ਰੰਗਣ ਵਾਲਾ ਲੈਣਾ, ਲਹਿੰਗੇ ਰੰਗਣ ਵਾਲਾ।
ਹਾਂ
ਇਹ ਦੁਕਾਨ ਉਹ ਨਹੀਂ ਹੈਗੀ, ਇਹ ਜ਼ੀਸ਼ਾਨ ਪੇਂਟ ਹੈ ਸਾਡੀ ਮੰਡਿਆਲੇ ਦੇ ਵਿੱਚ। ਇਹ ਦਰਵਾਜ਼ੇ ਰੰਗਣ ਵਾਸਤੇ ਤੇ ਘਰ ਨੂੰ ਪੇਂਟ ਕਰਨ ਵਾਸਤੇ ਉਹ ਸਾਡੇ ਕੋਲ ਲੈ ਜਾ। ਵੈਦਰ ਸ਼ੀਟ ਤੈਨੂੰ ਚਾਹੀਦੀ ਆ ਤੈਨੂੰ ਰ-
ਯਾਰ, ਆ ਫਿਰ ਤੁਸੀਂ ਯਾਰ ਬੋਰਡ ਤੇ ਤੁਸੀਂ ਲਾਇਆ ਹੋਵੇ।
ਯਾਰ ਬੋਰਡ ਅਸੀਂ ਲਿਖਿਆ ਆ, ਅਸੀਂ ਇਹ ਥੋੜਾ ਕਿਹਾ ਵੀ ਉਹਦੇ ਉੱਤੇ ਕੋਈ ਬੁੱਢੀ ਵੇਖ ਲਈ ਤੂੰ ਰੰਗ ਕਰਦੀ ਉੱਥੇ ਤੂੰ, ਜਾਂ ਸਾਨੂੰ ਵੇਖ ਲਈ ਉੱਥੇ ਕੋਈ ਕੜਾਈ ਰੱਖੀ ਅਸੀਂ ਕੋਈ ਦੁਪੱਟੇ ਰੰਗਣ ਵਾਲੇ। ਅਸੀਂ ਤੈਨੂੰ ਦੱਸਣਾ ਹੈ ਕਿ ਭਾਈ ਇਹ ਹੋਰ ਚੀਜ਼ ਆ, ਤੂੰ ਹੋਰ ਜਗ੍ਹਾ ਤੇ ਆ ਗਿਆ।
ਇਹ ਵੇਖੋ, ਇਹ ਲੈ- ਲਾਚੇ ਤੇ ਬੜਾ ਵਧੀਆ ਰੰਗ ਰੰਗ ਨਹੀਂ
ਉਹ ਕਿਸੇ ਫੀਰੋ ਮਰਾਸੀ ਦੇ ਆ ਪੁੱਤਰਾ, ਇਹ ਤੇ ਉਹ ਨਹੀਂ ਆਉਣਾ, ਉਹ ਤੈਨੂੰ ਕਹਿਣਾ ਆ।
ਕਿਹੜੇ? ਇਹ ਨਹੀਂ ਆਉਂਦਾ ਬੜਾ।
ਲਾਚੇ ਨੂੰ ਆ ਕਾਲਾ ਰੰਗ ਕਰਨਾ ਹੀ।
ਹਾਂ, ਇਹਦੇ ਨਾਲ ਪਾਈਆ ਫਟਕੜੀ ਪਾਵਾਂਗੇ ਅਸੀਂ ਤੇ ਕਿਆ ਬਾਤ ਹੈ। ਹੈਂ? ਅੱਛਾ, ਮਿੱਠਾ ਸੋਡਾ ਹੈਗਾ ਕੋਈ ਨਹੀਂ ਹੈਗਾ?
ਉਂਝ ਤੂੰ ਕਹਿੰਦਾ ਮੈਂ ਰਾਣਾ ਹੈ, ਸ਼ੌਕ ਤੇਰੇ ਮਰਾਸੀਆਂ ਵਾਲੇ ਨੇ ਸਾਰੇ।
ਨਹੀਂ, ਸ਼ੌਕਾਂ ਦਾ ਨਹੀਂ ਬੰਦਾ
ਉਹ ਆਇਆ
ਹਾਂ,
ਪਛਾਣਿਆ ਜਾਂਦਾ।
ਆਇਆ ਕਿੱਥੋਂ ਆਇਆ ਮੈਨੂੰ ਦੱਸ ਦੇ।
ਆਹ ਵੇਖ ਕਿਹੋ ਜਿਹੇ ਕੰਮ ਦਿਆਂ ਤੂੰ।
ਝੁੱਗੀਆਂ ਜੋ ਆਇਆ, ਮੈਂ ਝੂਠ ਮਾਰਦਾ ਤੈਨੂੰ? ਝੁੱਗੀਆਂ ਜੋ ਆਇਆ ਹੀ ਹੈ।
ਤੂੰ ਮੇਰੇ ਨਾਲ ਮੰਗਣ ਜਾਣਾ?
ਮੈਂ ਰੋਜ਼ ਵੇਖਿਆ ਤੈਨੂੰ ਉੱਥੇ ਲੰਘਦੇ ਟੱਪਦੇ ਨੇ।
ਬਹਰਹਾਲ ਯਾਰ ਸਾਡੇ ਕੋਲ ਮਿੱਠਾ ਸੋਡਾ ਨਹੀਂ ਹੈਗਾ। ਅਗਲੀ ਗੱਲ ਦੱਸ। ਅਗਲੀ ਵੇਖ ਕਿੱਡੀ ਸਾਡੀ ਦੁਕਾਨ ਭਰੀ ਪਈ ਆ, ਕਿਹੜੀ ਸ਼ੈ ਦੀ ਇੱਥੇ ਕਮੀ ਆ ਤੇ ਸਾਡੇ ਕੋਲ ਤੂੰ ਆ ਕੇ ਸਾਨੂੰ ਉਹ ਖਪਾਉਂਦੇ ਆ ਤੂੰ।
ਇੱਧਰ ਇੱਧਰ ਚਾਚਾ, ਇੱਧਰੋਂ ਖੜੋ, ਇੱਧਰ ਤੇ ਇੱਧਰ ਹੋ ਭਾਈ, ਇੱਧਰ ਆਓ।
ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ।
ਉਹ ਸੂਫੀ,
ਓਏ ਘੱਟ
ਅੰਦਰ ਨਾ ਲੈ ਕੇ ਜਾਈਏ ਇਹੋ ਜਿਹੇ ਬੰਦੇ ਨੂੰ।
ਉਹ ਸੂਫੀ ਦੀ ਬਾਲਟੀ ਕਿੰਨੇ ਦੀ ਜੇ?
ਸੂਫੀ ਕਿਹੜਾ?
ਸੂਫੀ ਘਿਓ, ਉਹ ਵੇਖੋ
ਉਹ ਰੰਗ ਵਾਲੇ ਪੇਂਟ ਦੇ ਆ ਭਰਾਵਾ।
ਭਰਾਵਾ, ਉਹ ਵੀ ਰੰਗ ਏ।
ਹੈ।
ਉਹ ਭਰਾਵਾ ਉਹ ਵੀ ਰੰਗ ਆ। ਸੂਫੀ ਇੱਥੇ ਕਿੱਥੇ ਆ ਗਿਆ? ਇੱਥੇ ਕੀ ਲੈਣ ਆਇਆ ਸੂਫੀ?
ਤੂੰ ਵੀ ਮਰ ਗਿਆ ਤੇਰਾ।
ਆਹ ਪਿੱਛੇ ਹੈਗੀ ਹੈ ਦੁਕਾਨ, ਸ਼ਬਾਜ਼ ਭਾਈ ਦੀ ਦੁਕਾਨ ਹੈਗੀ ਆ, ਉੱਥੇ ਜਿਹੜੀ ਸ਼ੈ ਮਰਜ਼ੀ।
ਉਹ ਨਹੀਂ ਯਾਰ, ਉਹ ਬਾਲਟੀ ਪਈ ਨਹੀਂ ਸੂਫੀ ਦੀ।
ਉਹ ਨਹੀਂ ਉਹ ਭਰਾ, ਉਹ ਨਹੀਂ ਹੈਗਾ।
ਹਾਂ,
ਆ
ਹਾਂਜੀ।
ਤੇ
ਸਮਾਨ ਤੂੰ ਸਾਰਾ ਲੈਤਾ, ਉਹਨੂੰ ਪੁੱਛ ਕੇ ਦੇ ਜਿਹੜਾ ਦੇਣਾ
ਓਏ ਇਹ ਤੇ ਸਮਾਨ ਉਹਨਾਂ ਦਾ ਯਾਰ, ਉਹ ਮੀਏ ਕਾ ਆ, ਉਹ ਪਰਾਂ ਨੀ ਜਿਹੜਾ ਕੰਮ ਹੁੰਦਿਆ।
ਹੈ ਤੇ ਆ ਇਹਨੂੰ ਦੇ ਕੇ ਮੈਨੂੰ ਲਾ, ਅਸੀਂ ਸਮਾਨ ਕੱਢੀਏ ਬਾਹਰ।
ਇਹ ਇਹ ਸਮਾਨ ਨਾ ਦੇ, ਇਹਨੂੰ ਨਾ ਦਿਓ, ਸਮਾਨ ਰੱਖ ਲਓ ਇੱਥੇ। ਹਾਂਜੀ, ਹੁਣ ਦੱਸੋ ਜੀ ਭਾਈ।
ਨਹੀਂ ਹੈਗਾ ਆਪਣਾ। ਚਲੋ ਮਿੱਠਾ।
ਉਹ ਯਾਰ ਰੋਜ਼ਾ ਰੱਖਿਆ ਤੇ ਇੱਥੋਂ ਚੱਲ ਜਾ, ਮੈਂ ਤੈਨੂੰ ਬਾਰ-ਬਾਰ ਸਮਝਾਉਣ ਦਿਆ ਹੀ ਨਾ ਸਾਨੂੰ ਖਪਾ, ਜਿਹੜੀ ਸ਼ੈ ਲੈਣੀ ਉਹ ਦੱਸ ਯਾਰ ਤੂੰ।
ਅੱਛਾ,
ਹਾਂਜੀ।
ਸੇਵੀਆਂ ਹੈਗੀਆਂ ਜੇ?
ਆ ਦੇਣ।
ਉਹ ਨਹੀਂ ਭੱਟੀ ਸਾਹਿਬ, ਕੀ ਕਰਦੇ ਹੋ?
ਖਲੋ ਜਾ ਯਾਰ ਇੱਕ ਮਿੰਟ ਯਾਰ।
ਭਾਈ ਗੱਲ,
ਓ ਯਾਰ ਖਲੋ ਜਾ ਯਾਰ।
ਭੱਟੀ ਸਾਹਿਬ ਗਾਹ ਗਿਆ।
ਉਹ ਭਾਈ ਗੱਲ ਸੁਣੋ ਯਾਰ, ਤੁਸੀਂ ਸੌਦਾ ਦੋ।
ਸੌਦਾ ਤੈਨੂੰ ਮੈਂ ਕਾਹਦਾ ਦਵਾਂ ਯਾਰ?
ਅੱਛੀ ਗੱਲ ਹੈ ਭਾਈ।
ਭਾਈ ਸਾਹਿਬ, ਉਹ ਭਾਈ, ਉਹ ਭਾਈ, ਗਾਹ ਗਿਆ, ਗਾਹ ਗਿਆ।
ਪਰਾਂ ਹੋਏ ਨਾ ਯਾਰ ਇੱਕ ਮਿੰਟ ਯਾਰ। ਓ ਯਾਰ ਇੱਧਰ ਹੋਵੇ ਇੱਕ ਮਿੰਟ। ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਸੇਵੀਆਂ ਦਵਾਂ।
ਭਾਈ, ਕੀ ਲੈਣਾ ਯਾਰ?
ਤੈਨੂੰ ਕਿਹਾ ਵੀ ਇੱਥੇ ਨਾਲ ਸਰਦਾਰ ਸ਼ੇਖ ਦੀ ਦੁਕਾਨ, ਉੱਥੇ ਚੱਲ ਜਾ। ਕਦੀ ਤੂੰ ਉਹ ਲੈਣਾ, ਕਦੀ ਆਹ ਲੈਣਾ। ਯਾਰ ਪਰਾਂ ਹੋ ਸ਼ਾ ਇੱਕ ਮਿੰਟ ਯਾਰ।
ਭੱਟੀ ਸਾਹਿਬ ਛੱਡੋ,
ਭਾਈ ਇਹਨੂੰ ਸਮਝਾਓ ਯਾਰ।
ਸਮਝਾਓ ਇਹਨੂੰ।
ਤੁਸੀਂ ਵੀ ਸਮਝੋ ਗੱਲ, ਇਹ ਸ਼ਾਇਦ ਲੈਣੀ ਲੈਣੀ।
ਜੇ ਕੋਈ ਸ਼ੈ ਲੈਣੀ ਤੂੰ ਕਿ ਨਹੀਂ ਲੈਣੀ, ਮੈਨੂੰ ਦੱਸ।
ਤੇ ਸੇਵੀਆਂ ਦੇ ਕਿਲੋ ਮੈਨੂੰ।
ਓ ਯਾਰ ਇਹ ਤੋਂ ਕੋਈ ਸ਼ੈ ਲੈਣੀ ਤੇ ਉਹ ਦੱਸ।
Oh, no, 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 no.
ਅੱਧਾ ਕਿਲੋ ਲਾ ਮੁੱਠਾ ਦੇ।